ਕਿਹੜੇ ਪਿੰਡੋਂ ਆਉਂਦੇ ਤੇ ਲੰਗਰ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤ ਪਿੰਡ ਹਰਸ਼ਾ ਛੀਨਾ, ਜੋ ਕਿ ਰਾਜਾ ਏਅਰਪੋਰਟ ਦੇ ਲਾਗੇ ਆ, ਉਸ ਪਿੰਡ ਤੋਂ ਆਉਂਦੀ। ਤਕਰੀਬਨ ਸੱਤ ਸਾਲ ਤੋਂ ਇੱਥੇ ਗੁਰੂ ਰਾਮਦਾਸ ਜੀ ਦੇ ਲੰਗਰ ਚੱਲ ਰਿਹਾ ਰੋਹ ਦਾ। ਅਹ ਇੱਥੇ ਤਕਰੀਬਨ ਇੱਕ ਟਰਾਲਾ ਇੱਕ ਦਿਨ ਦਾ ਨਿਕਲ ਜਾਂਦਾ ਔਰ ਪੰਜ ਦਿਨ ਚੱਲਦਾ ਹੈ ਲੰਗਰ। ਪੰਜ ਟਰਾਲੇ ਲੈ ਕੇ ਆਉਂਦੇ ਔਰ ਸਾਰੇ ਸੰਗਤ ਦੀ ਸਪੋਰਟ ਨਾਲ ਹੀ, ਸੰਗਤ ਦੀ ਸੇਵਾ ਨਾਲ ਹੀ ਇਹ ਸਾਰਾ ਕੰਮ ਚੱਲਦਾ ਹੈ। ਇੱਥੇ ਆ ਕੇ ਸੇਵਾਦਾਰਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਬਰਤਨ ਤੋਂ ਲੈ ਕੇ ਜੋ ਵੀ ਵਰਤਾਉਣ ਵਾਸਤੇ ਜਾਂ ਰਹਿਣ ਵਾਸਤੇ ਸਾਰੀ ਸ- ਅ, ਸੁਵਿਧਾ ਜਿਹੜੀ ਉਪਲਬਧ ਕੀਤੀ ਜਾਂਦੀ ਹੈ। ਕੋਈ ਵੀ ਪਰੇਸ਼ਾਨੀ ਨਹੀਂ ਹੈ। ਜਗ੍ਹਾ ਸਫੀਸ਼ੀਐਂਟ ਦਿੱਤੀ ਜਾਂਦੀ ਜਿੰਨੇ ਕਿ ਸਾਡੇ ਟਰੈਕਟਰ ਟਰਾਲੀਆਂ ਖਲੋ ਸਕਣ।
ਕਿੰਨਾ ਕੁ ਬੜਵਾਕਾ ਸਮਝਦੇ ਆਪਣੇ ਆਪ ਨੂੰ ਕਿ ਤੁਹਾਨੂੰ ਇਹ ਸੇਵਾ ਮਿਲੀ?
ਇਹ ਵੇਖੋ ਜੀ, ਸੰਗਤ ਦੀ ਸੇਵਾ ਆ। ਜਿਹੜੇ ਬੰਦੇ ਵਲੰਟੀਅਰ ਆਉਂਦੇ ਆ, ਇੱਥੇ ਕੋਈ ਸੌਖਾ ਕੰਮ ਨਹੀਂ ਇੰਨੀ ਠੰਡ ਵਿੱਚ ਕਰਨਾ, ਬੜੀ ਮੁਸ਼ਕਲ ਆ। ਕੱਪੜੇ ਖਰਾਬ ਹੁੰਦੇ ਆ, ਬੇਆਰਾਮੀ ਆ, ਰਾਤ ਵੀ ਇੱਥੇ ਰਹਿਣਾ ਪੈਂਦਾ। ਇਹ ਪੰਜ ਦਿਨ ਦੇ ਬਾਅਦ ਹੀ ਘਰ ਜਾਂਦੇ।
ਬੜੀ ਕਿਸਮਤ ਵਾਲੇ ਸਮਝਦੇ ਆਪਣੇ ਗੁਰੂ ਮਹਾਰਾਜ ਨੇ ਤੁਹਾਡੇ ਲੇਖੇ ਲਾਈ ਸੇਵਾ।
ਹਾਂਜੀ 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 ਗੁਰੂ ਗੁਰੂ ਮਹਾਰਾਜ ਦੀ, ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਕੋਈ ਵੀ ਬੰਦੇ ਕਿਸੇ ਦੀ ਬਿਮਾਰ ਵੀ ਨਹੀਂ ਹੋਇਆ, ਕਿਸੇ ਨੂੰ ਥਕਾਵਟ ਨਹੀਂ ਹੋਈ। ਅਹ ਸਵੇਰ ਤੋਂ ਲੱਗਦੇ ਅੱਠ ਵਜੇ ਤੋਂ ਕਰੀਬ ਤੇ ਸ਼ਾਮ ਦੇ ਜਦ ਤੱਕ ਲੰਗਰ ਵਿੱਚ ਸਵੇਰ ਦਾ ਸਟਾਕ ਪੂਰਾ ਨਹੀਂ ਹੋ ਜਾਂਦਾ, ਉਦੋਂ ਤੱਕ ਬੰਦ ਨਹੀਂ ਕਰਦੇ ਗੰਨਾ।
ਕਿੰਨੇ ਦਿਨ ਤੋਂ ਚਾਲੂ ਕਰਦੇ ਤੇ ਕਿੰਨੇ ਦਿਨ?
ਇਹ ਕਰੀਬ ਨੌਂ ਤਰੀਕ ਤੋਂ ਚਾਲੂ ਕੀਤਾ ਹੈ, ਤੇਰਾਂ ਤਰੀਕ ਪੂਰਾ ਦਿਨ ਚੱਲੇਗਾ, ਪੰਜ ਦਿਨ ਰਹੇਗਾ।
ਕਿੰਨਾ ਕੁ ਗੰਨਾ ਲੱਗ ਜਾਂਦਾ?
ਇੱਥੇ ਗੰਨਾ ਲੱਗ ਜਾਂਦਾ ਜੀ ਤਕਰੀਬਨ ਇੱਕ ਟਰਾਲੇ 'ਚ ਇੱਕ ਸੌ ਦਸ ਕੁਇੰਟਲ, ਇੱਕ ਸੌ ਵੀਹ ਕੁਇੰਟਲ ਪਾਉਂਦੇ ਤੇ ਪੰਜ ਟਰਾਲੇ ਆਉਂਦੇ ਜੀ, ਯਾਨੀ ਛੇ ਸੌ ਕੁਇੰਟਲ ਦੇ ਕਰੀਬ ਕਰੀਬ ਲੱਗ ਜਾਂਦਾ।
ਜਾਂ ਛੇ ਟਨ ਤੋਂ ਜ਼ਿਆਦਾ?
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਤਿੰਦਰਪਾਲ ਸਿੰਘ, ਮੀਤ ਮੈਨੇਜਰ, ਸੱਚਖੰਡ ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ।
ਇਹ ਲੰਗਰ ਲਗਾਇਆ ਜਾਂਦਾ ਪਬਲਿਕ ਵੱਲੋਂ, ਸੰਗਤਾਂ ਵੱਲੋਂ, ਕਿੰਨੀ ਦੇਰ ਤੋਂ ਲਗਾਇਆ ਜਾਂਦਾ?
ਇਹ ਜੋ ਗੰਨੇ ਦੀ ਰੋਹ ਦਾ ਲੰਗਰ ਭਾਈ ਸੁਰਿੰਦਰ ਸਿੰਘ ਜੀ ਫੌਜੀ, ਹਰਸ਼ ਛੀਨਾ ਪਿੰਡ ਦੇ ਜੋ ਵਾਸੀ ਹੈ, ਉਹਨਾਂ ਵੱਲੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਲਗਭਗ ਪਿਛਲੇ ਛੇ ਸੱਤ ਸਾਲ ਤੋਂ ਹਰ ਸਾਲ ਲੰਗਰ ਸ੍ਰੀ ਗੁਰੂ ਰਾਮਦਾਸ ਜੀ ਦੇ ਬਾਹਰਲੇ ਪਾਸੇ ਇਹ ਲੰਗਰ ਗੰਨੇ ਦਾ ਰੋਹ ਦਾ ਲੰਗਰ ਲਗਾਇਆ ਜਾਂਦਾ। ਬਹੁਤ ਵਧੀਆ ਉਪਰਾਲਾ ਉਹਨਾਂ ਦਾ। ਲੋਹੜੀ ਤੇ ਮਾਘੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਵਿਖੇ ਨਤਮਸਤਕ ਹੋਣ ਆਉਣ ਵਾਲੀਆਂ ਸੰਗਤਾਂ ਵਾਸਤੇ ਮਾਘੀ ਤੇ ਲੋਹੜੀ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦਿਆਂ ਲਗਾਤਾਰ ਇੱਕ ਹਫ਼ਤਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਗੰਨੇ ਦੀ ਰੋਹ ਦਾ ਲੰਗਰ ਲਗਾਇਆ ਜਾਂਦਾ। ਬਹੁਤ ਵਧੀਆ ਇਹਨਾਂ ਦਾ ਉਪਰਾਲਾ। ਭਾਵੇਂ ਧੁੰਦ ਪਵੇ, ਭਾਵੇਂ ਬੱਦਲ ਨੇ, ਫਿਰ ਵੀ ਇਹਨਾਂ ਵੱਲੋਂ ਜਿਹੜਾ ਗੰਨੇ ਦਾ ਰੋਹ ਦਾ ਲੰਗਰ ਇਹ ਸ੍ਰੀ ਦਰਬਾਰ ਸਾਹਿਬ ਦੇ ਵਿਸ਼ੇਸ਼ ਸਹਿਯੋਗ ਦੇ ਨਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਲੰਗਰ ਦਾ ਰੋਹ ਦਾ ਲੰਗਰ ਜਿਹੜਾ ਗੰਨੇ ਦੀ ਰੋਹ ਦਾ ਲੰਗਰ ਜਿਹੜਾ ਨਿਰੰਤਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦਾ, ਜਿੱਥੇ ਸੰਗਤਾਂ ਬੜੇ ਡਿਸਪਲਿਨ ਦੇ ਵਿੱਚ ਇਹ ਰੋਹ ਦਾ ਲੰਗਰ ਛਕਦੀਆਂ ਨੇ ਲਾਈਨ ਵਿੱਚ ਖੜੇ ਹੋ ਕੇ, ਉੱਥੇ ਇਹ ਵੀਰ ਵੀ ਬੜੇ ਪਿਆਰ ਦੇ ਨਾਲ ਇਹ ਲੰਗਰ ਸੰਗਤਾਂ ਨੂੰ ਛਕਾਉਂਦੇ ਨੇ। ਬੜੇ ਸ਼ਰਧਾ ਸਤਿਕਾਰ ਨਾਲ ਇਹ ਸੇਵਾ ਨਿਭਾ ਰਹੇ ਨੇ। ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਜਿੱਥੇ ਮੈਂ ਆਪਣੇ ਵੱਲੋਂ ਇਹਨਾਂ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਫੌਜੀ ਤੇ ਉਹਨਾਂ ਦੇ ਪਰਿਵਾਰ ਜੋ ਸੰਗਤਾਂ ਨਾਲ ਆਈਆਂ ਨੇ ਪਿੰਡ ਦੀਆਂ, ਨਗਰ ਦੀਆਂ, ਸੇਵਾ ਨਿਭਾ ਰਹੀਆਂ, ਉਹਨਾਂ ਦਾ ਆਪਣੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਅਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਮੈਨੇਜਰ ਸਰਦਾਰ ਭਗਵੰਤ ਸਿੰਘ ਜੀ ਧੰਗੇੜਾ ਵੱਲੋਂ ਇਸ ਉਪਰਾਲੇ ਦੀ ਸ਼ਲਾਘਾ ਕਰਦਾ ਹਾਂ, ਉਹਨਾਂ ਪਰਿਵਾਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇਹ ਗੰਨੇ ਦੀ ਰੋਹ ਦੇ ਵਿੱਚ ਲਗਭਗ ਮੈਂ ਸਮਝਦਾ ਕਿ ਇੱਕ ਹਫ਼ਤੇ ਵਿੱਚ ਇੱਕ ਹਜ਼ਾਰ ਕੁਇੰਟਲ ਦੇ ਕਰੀਬ ਜੋ ਗੰਨਿਆਂ ਦੀ ਜਿਹੜੀ ਰੋਹ ਦੀ ਤਿਆਰ ਕੀਤੀ ਜਾਂਦੀ ਹੈ। ਇੱਥੇ ਸੰਗਤਾਂ ਬੜੇ ਡਿਸਪਲਿਨ ਨਾਲ ਇਹ ਗੰਨੇ ਦਾ ਰੋਹ ਇੱਥੇ ਖਲੋ ਕੇ ਛਕਦੀਆਂ ਨੇ। ਉੱਥੇ ਇਸ ਗੰਨੇ ਦੀ ਤਾਜ਼ੇ ਰੋਹ ਦੇ ਨਾਲ ਲੰਗਰ ਸ੍ਰੀ ਗੁਰੂ ਰਾਮਦਾਸ ਵਿਖੇ ਖੀਰ ਤਿਆਰ ਕਰਕੇ ਵੀ ਅਟੁੱਟ ਖੀਰ ਵਰਤਾਈ ਜਾਂਦੀ ਹੈ। ਕੇਵਲ ਦਰਬਾਰ ਸਾਹਿਬ ਵਿਖੇ ਨਹੀਂ, ਇਹਨਾਂ ਵੱਲੋਂ ਸ਼ਹੀਦ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਸ਼ਹੀਦਾਂ ਸਾਹਿਬ ਵਿਖੇ ਅਤੇ ਨਾਲ ਜਿੰਨੇ ਵੀ ਇਤਿਹਾਸਕ ਗੁਰਦੁਆਰਾ ਸਾਹਿਬਾਨ ਉੱਥੇ ਵੀ ਰੋਹ ਦੀ ਸੇਵਾ ਭੇਜ ਕੇ ਉੱਥੇ ਉਸ ਸਥਾਨ ਤੇ ਵੀ ਜਿਹੜੀ ਇਹ ਰੋਹ ਦੀ ਖੀਰ ਤਿਆਰ ਕਰਕੇ ਲੰਗਰ ਵਿੱਚ ਅਟੁੱਟ ਸੰਗਤਾਂ ਵਿੱਚ ਖੀਰ ਵਰਤਾਈ ਜਾਂਦੀ ਹੈ।
ਸ਼੍ਰੋਮਣੀ ਕਮੇਟੀ ਵੱਲੋਂ ਕਿਹੜੀਆਂ ਸਹੂਲਤਾਂ ਪ੍ਰੋਵਾਈਡ ਕਰਾਈ ਜਾਂਦੀਆਂ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵੱਲੋਂ ਇਹ ਜੋ ਹਰ ਸਾਲ ਇਹਨਾਂ ਨੂੰ ਲੰਗਰ ਲਗਾਉਣ ਵਾਸਤੇ ਸਥਾਨ ਮੁਹੱਈਆ ਕਰਾਇਆ ਜਾਂਦਾ ਹੈ, ਉੱਥੇ ਜਿਹੜੀ ਜਿਹੜੀ ਚੀਜ਼ ਇਹਨਾਂ ਨੂੰ ਕੋਈ ਲੋੜ ਪਵੇ ਉਹ ਇਹ ਕਹਿੰਦੇ ਨੇ ਸਾਨੂੰ, ਅਸੀਂ ਉਹ ਵੀ ਉਹਨਾਂ ਨੂੰ ਮੁਹੱਈਆ ਕਰਨੇ ਆ। ਇਸ ਰਸਤੇ ਦੀ ਵੀ ਜਿਹੜੀ ਹੈ ਸੰਗਤ ਨੂੰ ਕੋਈ ਪ੍ਰੋਬਲਮ ਨਾ ਹੋਵੇ, ਹਰ ਪ੍ਰਕਾਰ ਦਾ ਇਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਦਰਬਾਰ ਸਾਹਿਬ ਵੱਲੋਂ ਸਹਿਯੋਗ ਦਿੱਤਾ ਜਾਂਦਾ। ਸੰਗਤਾਂ ਬੜੇ ਡਿਸਪਲਿਨ ਦੇ ਨਾਲ ਲਾਈਨ ਦੇ ਵਿੱਚ ਖੜੇ ਹੋ ਕੇ ਇਹ ਗੰਨੇ ਦਾ ਜਿਹੜਾ ਰੋਹ ਹੈ ਇਹ ਛਕਦੀਆਂ ਨੇ ਤੇ ਗੁਰੂ ਰਾਮਦਾਸ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ।
ਸੰਗਤਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ?
ਬਸ ਸੰਗਤਾਂ ਨੂੰ ਮੈਂ ਇਹੋ ਬੇਨਤੀ ਕਰਨਾ ਕਿ ਜਿਵੇਂ ਸੰਗਤਾਂ ਨਤਮਸਤਕ ਹੋ ਕੇ ਆਉਂਦੀਆਂ ਨੇ, ਇੱਕ ਲਾਈਨ ਦੇ ਵਿੱਚ ਖੜੇ ਹੋ ਕੇ ਰੋਹ ਦਾ ਲੰਗਰ ਲੈਂਦੀਆਂ ਨੇ ਤੇ ਸਾਈਡ ਤੇ ਹੋ ਕੇ ਲੰਗਰ ਛਕਦੀਆਂ ਨੇ, ਉਹ ਜਿਹੜੀਆਂ ਕੋਈ ਬਾਹਰੋਂ ਨਤਮਸਤਕ ਹੋਣ ਹੋਰ ਸੰਗਤਾਂ ਆ ਰਹੀਆਂ ਨੇ ਜਾਂ ਲੋਕਲ ਜਿਹੜੀ ਸੰਗਤ ਹੈ ਉਹ ਵੀ ਇਹਨਾਂ ਸੰਗਤਾਂ ਦਾ ਸਹਿਯੋਗ ਦੇਣ ਤੇ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਇਸ ਰੋਹ ਦਾ ਲੰਗਰ ਛਕ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਜੋ ਵੀ ਸੰਗਤਾਂ ਹੋਰ ਲੋਹੜੀ ਤੇ ਮਾਘੀ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਆਪਣੇ ਘਰੋਂ ਕੋਈ ਭਾਂਡਾ, ਡੋਲ, ਜੱਗ ਲੈ ਕੇ ਆਉਂਦੀਆਂ, ਉਹਨਾਂ ਨੂੰ ਵੀ ਇਹਨਾਂ ਪ੍ਰੇਮੀਆਂ ਵੱਲੋਂ, ਇਹਨਾਂ ਸੰਗਤਾਂ ਵੱਲੋਂ ਜਿਹੜਾ ਜਿਨ੍ਹਾਂ ਨੇ ਲੰਗਰ ਲਾਇਆ ਉਹ ਰੋਹ ਦਾ ਲੰਗਰ ਉਹਨਾਂ ਨੂੰ ਘਰ ਵਾਸਤੇ ਵੀ ਦਿੰਦੇ ਕਿ ਤਾਂ ਕਿ ਸੰਗਤਾਂ ਆਪਣੇ ਘਰ ਜਾ ਕੇ ਇਸ ਰੋਹ ਦੀ ਖੀਰ ਬਣਾ ਕੇ ਗੁਰੂ ਰਾਮਦਾਸ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।